ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਮਾਲਪੁਰ ਅਧੀਨ ਪੈਂਦੇ ਪਿੰਡ ਖੈਰੜ ਰਾਵਲ ਬੱਸੀ ਵਿਖੇ ਉੱਨੀ ਅਗਸਤ ਨੂੰ ਇੱਕ ਘਰ ਵਿੱਚੋਂ ਬੱਚੇ ਚੁੱਕ ਕੇ ਫਰਾਰ ਹੋਏ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਅਤੇ ਬੱਚਿਆਂ ਦੀ ਮਾਂ ਨੂੰ ਬੰਨ੍ਹਣ ਵਾਲੇ ਨੌਂ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਨ ਦੇ ਵਿਰੋਧ ਵਿੱਚ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਹੁਸ਼ਿਆਰਪੁਰ ਵਿਖੇ ਪੱਤਰਕਾਰ ਸੰਮੇਲਨ ਦੌਰਾਨ ਮਾਲਪੁਰ ਪੁਲਿਸ ਦੀ ਭੂਮਿਕਾ ਅਤੇ ਕਾਰਵਾਈ ਤੇ ਪ੍ਰਸ਼ਨ ਚਿੰਨ੍ਹ ਲਗਾਉਂਦੇ ਹੋਏ ਬੱਚੇ ਚੁੱਕਣ ਆਏ ਵਿਅਕਤੀਆਂ ਵਿਰੁੱਧ ਵੀ ਮਾਮਲਾ ਦਰਜ ਕਰਨ ਦੀ ਮੰਗ ਕਰਦਿਆਂ ਚੇਤਾਵਨੀ ਦਿੱਤੀ ਕਿ ਅਗਰ ਮਾਮਲਾ ਦਰਜ ਨਾ ਕੀਤਾ ਤਾਂ ਉਹ ਥਾਣਾ ਮਾਲਪੁਰ ਅੱਗੇ ਧਰਨਾ ਦੇਣਗੇ। ਇਸ ਮੌਕੇ ਗੱਲਬਾਤ ਕਰਦਿਆਂ ਮੋਹਨ ਲਾਲ, ਕੁਲਵਿੰਦਰ ਸਿੰਘ ਅਤੇ ਸੁਖਪਾਲ ਸਿੰਘ ਸਮੇਤ ਪੁਲਿਸ ਵੱਲੋਂ ਦਰਜ ਮਾਮਲੇ ਵਿੱਚ ਸ਼ਾਮਲ ਪੀੜਤਾਂ ਨੇ ਦੱਸਿਆ ਕਿ ਉਹਨਾਂ ਦੇ ਪੁੱਤਰ ਨੇ ਆਪਣੀ ਪਤਨੀ ਗੁਰਬਖਸ਼ ਕੌਰ ਤੋਂ ਦੁਖੀ ਹੋ ਕੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਉਹਨਾਂ ਦੱਸਿਆ ਕਿ ਇਸ ਸੰਬੰਧੀ ਮਾਲਪੁਰ ਪੁਲਿਸ ਨੇ ਮਾਮਲਾ ਦਰਜ ਕੀਤਾ ਤਾਂ ਉਹਨਾਂ ਦੀ ਨੂੰਹ ਗੁਰਬਖਸ਼ ਕੌਰ ਜ਼ਮਾਨਤ ਤੇ ਬਾਹਰ ਆ ਗਈ ਸੀ। ਉਹਨਾਂ ਆਖਿਆ ਕਿ ਉੱਨੀ ਅਗਸਤ ਨੂੰ ਗੁਰਬਖਸ਼ ਕੌਰ ਆਪਣੇ ਦਰਜਨ ਦੇ ਕਰੀਬ ਸਾਥੀਆਂ ਨਾਲ ਪਿੰਡ ਵਿਖੇ ਆਈ ਅਤੇ ਬੱਚਿਆਂ ਦੀ ਦਾਦੀ ਨਾਲ ਮਾਰਕੁੱਟ ਕਰਕੇ ਬੱਚੇ ਲੈ ਕੇ ਫਰਾਰ ਹੋ ਗਈ ਸੀ।
ਇਹ ਮਾਮਲਾ ਹੈ, ਸਾਡੀ ਬਹੂ ਨੇ ਆ ਸੋਮਵਾਰ ਵਾਲੇ ਦਿਨ, ਲੱਖਣੀ ਵਾਲੇ ਦਿਨ, ਅਸੀਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ, ਨਾ ਮੇਰਾ ਲੜਕਾ ਮੌਜੂਦ ਸੀਗਾ, ਨਾ ਮੇਰਾ ਮੈਂ ਮੌਜੂਦ ਸੀਗਾ। ਮੈਂ ਸਤਸੰਗ ਘਰ ਗਿਆ ਹੋਇਆ ਸੀ। ਉਹਦੇ ਵਿੱਚ ਮੈਨੂੰ ਕੋਈ ਪਤਾ ਨਹੀਂ, ਮੈਨੂੰ ਬਾਅਦ ਦੇ ਵਿੱਚ ਫੋਨ ਗਿਆ। ਸਾਡੇ ਘਰ ਦੇ ਵਿੱਚ ਮੇਰੇ ਘਰ ਵਾਲੀ ਇਕੱਲੀ ਸੀਗੀ। ਜਦੋਂ ਆਈ ਤਾਂ ਉਹਦੇ ਵਿੱਚ ਅੱਠ ਦਸ ਬੰਦੇ ਕੋਈ ਬਾਹਰ ਖੜੇ ਸੀ, ਜਿੱਦਾਂ ਪਿੰਡ ਵਾਲੇ ਦੱਸਦੇ ਆ, ਉਹ ਤਿੰਨ ਚਾਰ ਬੰਦੇ ਅੰਦਰ ਵੜੇ ਆ ਸਾਡੇ। ਉਹਨਾਂ ਨੇ ਆ ਕੇ ਉਹਨੂੰ, ਸਾਡੇ ਬਹੂ ਘਰ ਵਾਲੀ ਨੂੰ ਕੁੱਟਿਆ ਔਰ ਮਾਰਿਆ। ਉਹ ਬੱਚੇ ਚੱਕ ਕੇ ਉਹ ਭੱਜ ਗਏ।
ਬੱਚੇ ਕਿਹਦੇ ਸੀ?
ਹਾਂਜੀ?
ਬੱਚੇ ਕੌਣ ਸੀ?
ਬੱਚੇ ਮੇਰੇ ਪੋਤਾ ਔਰ ਪੋਤੀ।
ਜਿਹੜਾ ਤੁਹਾਡਾ ਬੇਟਾ ਡੈਥ ਹੋਇਆ?
ਉਹਦੇ ਬੱਚੇ, ਹਾਂਜੀ ਹਾਂਜੀ।
ਬੱਚਾ ਚੱਕ ਕੇ ਚਲ ਗਿਆ ਫਿਰ?
ਭੱਜ ਗਏ। ਉਹਦੇ ਬਾਅਦ ਇੱਕ ਬੰਦਾ ਜਿਹੜਾ ਹੋਰ ਸੀ ਉਹਨਾਂ ਦੇ ਵਿੱਚ, ਇੱਕ ਮੋਟਰਸਾਈਕਲ ਸਵਾਰ, ਉਹਦੇ ਵਿੱਚ ਪਿੰਡ ਵਾਸੀਆਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਨੇ ਉਹਨੂੰ ਉੱਥੇ ਘੇਰ ਲਿਆ। ਬਾਕੀ ਭੱਜਣ 'ਚ ਸਫਲ ਹੋ ਗਏ ਸਾਰੇ। ਜਦੋਂ ਉਹਨਾਂ ਜਦ ਮੋਟਰਸਾਈਕਲ ਦੇ ਬਾਹਰ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਬਿਠਾ ਲਿਆ, ਬਿਠਾ ਕੇ ਤਾਂ ਉਹਨੂੰ ਨਜ਼ਰ ਜਾਣ ਨਹੀਂ ਤਾਂ ਬਾਅਦ 'ਚ ਮੈਨੂੰ ਫੋਨ ਆਇਆ ਤਾਂ ਪਿੰਡ ਵਾਲਿਆਂ ਨੇ ਉਸ ਵੇਲੇ ਉਹਨੂੰ ਬੰਨ੍ਹਿਆ ਸੀਗਾ ਪਹਿਲਾਂ ਹੀ। ਉਦੋਂ ਬਾਅਦ ਜਿਹੜੀ ਸਾਡੀ ਬਹੂ ਸੀ, ਉਹ ਬੱਚੇ ਲੈ ਕੇ ਬਾਹਰ ਚਲ ਗਈ ਸੀਗੀ। ਫਿਰ ਉਹ ਬੱਚੇ, ਉਹ ਜਿਹੜਾ ਬੰਦਾ ਆ ਭਾਮ ਤੋਂ ਆ, ਉਹਨਾਂ ਆ ਕੇ ਫਿਰ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਥੇ ਪਿੰਡ ਵਾਸੀਆਂ ਨੇ ਬੰਨ੍ਹ ਲਿਆ ਆ, ਵੀ ਤੂੰ ਆ ਕੇ ਮੇਰੀ ਜਾਨ ਛੁਡਾ, ਵੀ ਮੈਨੂੰ ਉਹਨਾਂ ਚਿਰ ਛੱਡਣਾ ਨਹੀਂ ਜਿੰਨਾ ਚਿਰ ਤੂੰ ਬੱਚੇ ਚੱਕ ਕੇ ਭੱਜ ਗਈ ਆ, ਤਾਂ ਮੇਰਾ ਇੱਥੇ ਛੁਟਕਾਰਾ ਨਹੀਂ ਹੋਣਾ। ਉੱਥੇ ਪਿੰਡ ਵਾਸੀਆਂ ਨੇ ਹੀ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਖੋਲ੍ਹਣ ਵਾਲੀ ਕੌਣ ਹੁੰਦੀ, ਬੱਚੇ ਲਿਜਾਣੇ ਵਾਲੀ ਕੌਣ ਹੁੰਦੀ ਹੈ? ਜੇ ਤਾਂ ਆਉਣਾ ਤਾਂ ਬੰਦਿਆਂ ਦੀ ਤਰ੍ਹਾਂ ਆਂਦੀ, ਪੰਚਾਇਤ ਨੂੰ ਲੈ ਕੇ ਆਂਦੀ, ਪੁਲਿਸ ਨੂੰ ਲੈ ਕੇ ਆਂਦੀ, ਬੱਚਿਆਂ ਨੂੰ ਮਿਲਦੀ, ਬੱਚੇ ਲੈ ਜਾਂਦੇ, ਜੋ ਮਰਜ਼ੀ ਕਰਦੇ। ਉਹ ਇਸ ਗੱਲ ਨੂੰ ਮੰਨੀ ਨਹੀਂ। ਉਹ ਪਿੰਡ ਵਾਸੀਆਂ ਨੇ ਉਹਨੂੰ ਉੱਥੇ ਉਹਦੇ ਖੰਭੇ ਦੇ ਨਾਲ ਹੀ, ਜਿੱਦਾਂ ਵੀ ਜੋ ਵੀ ਦ੍ਰਿਸ਼ ਹੈਗਾ, ਉਹਨਾਂ ਨੇ ਪਿੰਡ ਵਾਸੀਆਂ ਨੇ ਹੀ ਉਹਨੂੰ ਨਾਲ ਹੀ ਉਹਨੂੰ ਲਪੇਟ ਦਿੱਤਾ। ਉਹਦੇ ਵਿੱਚ ਬਾਅਦ ਦੇ ਵਿੱਚ ਪੁਲਿਸ ਆਈ। ਪੁਲਿਸ ਮੈਨੂੰ ਕਹਿੰਦੀ ਜੀ ਤੁਸੀਂ ਇੱਦਾਂ ਬੰਨ੍ਹ ਨਹੀਂ ਸਕਦੇ। ਮੈਂ ਕਿਹਾ, ਕਹਿੰਦੇ ਅਸੀਂ ਖੋਲ੍ਹ ਕੇ ਲਿਜਾਣੇ ਇਹਨਾਂ ਨੂੰ। ਅਸੀਂ ਕਿਹਾ ਵੀ ਮੈਂ ਉਹਨੂੰ ਜ਼ਰੂਰ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੂੰ ਖੋਲ੍ਹ ਨਹੀਂ ਸਕਦਾ, ਸਾਡੇ ਬੱਚੇ ਸਾਡੇ ਸਪੁਰਦ ਕਰ ਦੇ, ਫਿਰ ਅਸੀਂ ਲਿਜਾ ਸਕਦਾ। ਸਾਡਾ ਕੋਈ ਲੱਭ ਨਹੀਂ। ਅਸੀਂ ਬਾਅਦ ਵਿੱਚ ਇਸ ਤਰ੍ਹਾਂ ਕੀਤੀ ਹੈ ਜੀ।
ਇਸ ਸੰਬੰਧੀ ਥਾਣਾ ਮੁਖੀ ਮਾਲਪੁਰ ਰਮਨ ਕੁਮਾਰ ਨੇ ਦੱਸਿਆ ਕਿ ਗੁਰਬਖਸ਼ ਕੌਰ ਬੱਚਿਆਂ ਨੂੰ ਮਿਲਣ ਲਈ ਆਈ ਸੀ ਤੇ ਕੋਈ ਵੀ ਉਸ ਨੂੰ ਬੱਚਿਆਂ ਨੂੰ ਮਿਲਣ ਤੋਂ ਨਹੀਂ ਰੋਕ ਸਕਦਾ। ਉਨ੍ਹਾਂ ਆਖਿਆ ਕਿ ਖੁਦਕੁਸ਼ੀ ਕਰਨ ਵਾਲੇ ਮਾਮਲੇ ਦੀ ਜਾਂਚ ਚੱਲ ਰਹੀ ਹੈ।
ਇਹ ਪਰਚਾ ਜਿਹੜਾ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਦਰਜ ਹੋਣਾ ਪਾਇਆ ਗਿਆ।
ਲੜਕੀ ਗੁਰਬਖਸ਼ ਕੌਰ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ। ਗੁਰਬਖਸ਼ ਕੌਰ ਦੇ ਪਤੀ ਵੱਲੋਂ ਸੁਸਾਈਡ ਕਰਨ ਤੇ ਗੁਰਬਖਸ਼ ਕੌਰ ਦੇ ਸਹੁਰੇ ਵੱਲੋਂ ਗੁਰਬਖਸ਼ ਕੌਰ ਦੇ ਖਿਲਾਫ ਤੇ ਕੁਝ ਹੋਰ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਇਆ ਗਿਆ ਸੀ ਤਿੰਨ ਸੌ ਛੇ ਆਈਪੀਸੀ ਤਹਿਤ। ਉਸ ਸਮੇਂ ਜਿਹੜੇ ਬੱਚੇ ਆਏ ਗੁਰਬਖਸ਼ ਕੌਰ ਦੇ ਨਾਲ ਹੀ ਗੁਰੂ ਕੀ ਰਸੋਈ ਦੇ ਵਿੱਚ ਰਹਿੰਦੇ ਸੀ, ਤੇ ਜਦੋਂ ਫਿਰ ਇਹਨੂੰ ਜੇਲ੍ਹ ਵਿੱਚ ਭੇਜਿਆ ਤੇ ਗੁਰਬਖਸ਼ ਕੌਰ ਦਾ ਜਿਹੜਾ ਸਹੁਰਾ, ਉਹਦਾ ਇਹਦੇ ਨਾਲ ਕਰਾਰ ਹੋਇਆ ਸੀ ਵੀ ਜਦੋਂ ਜੇਲ੍ਹ ਚੋਂ ਵਾਪਸ ਆ ਜਾਏਂਗੀ ਤੇ ਬੱਚੇ ਜਿਹੜੇ ਤੈਨੂੰ ਦਿੱਤੇ ਜਾਣਗੇ। ਤੇ ਇਸੇ ਤਹਿਤ ਜਿਹੜਾ ਵਾ ਉਹ ਹੁਣ ਜਦੋਂ ਬੇਲ ਤੇ ਆਈ ਆ, ਉਹ ਆਪਣੀ ਭੈਣ ਹਰਦੀਪ ਕੌਰ ਦੇ ਨਾਲ ਬੱਚਿਆਂ ਨੂੰ ਮਿਲਣ ਗਈ ਸੀਗੀ ਉੱਨੀ ਅੱਠ ਚੌਵੀ ਨੂੰ। ਬੱਸੇ ਗਈਆਂ ਦੋਨੇ ਜਣੀਆਂ। ਉਹ ਮਿਲਣ ਤੋਂ ਬਾਅਦ ਜਦੋਂ ਇਹ ਜਾਣ ਲੱਗੀਆਂ ਤਾਂ ਬੱਚੇ ਇਹਨਾਂ ਦੇ ਮਗਰ ਪਏ। ਜਦੋਂ ਮਗਰ ਪਏ ਇਹਨਾਂ ਦੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਨੇ ਜਿਹੜਾ ਫੜ ਕੇ ਉਹਨਾਂ ਨੂੰ ਬੰਨ੍ਹ ਲਿਆ। ਜੇ ਇਹ ਬੱਸੇ ਆਈਆਂ ਸੀ ਤੇ ਇਹਨਾਂ ਦੀ ਮਾਸੀ ਦਾ ਲੜਕਾ ਬਿੰਦੂ ਆ ਜਿਹੜਾ, ਉਹ ਫਿਰ ਇਹਨਾਂ ਨੂੰ ਲੈਣ ਲਈ ਬਾਈਕ ਤੇ ਆ ਗਿਆ ਸੀ। ਇਹਨਾਂ ਨੇ ਬਿੰਦੂ ਨੂੰ ਤੇ ਗੁਰਬਖਸ਼ ਕੌਰ ਨੂੰ ਬੰਨ੍ਹ ਲਿਆ ਤਾਂ ਹਰਦੀਪ ਕੌਰ ਭੈਣ ਇਹਦੀ, ਉਹ ਫਿਰ ਡਰਦੀ ਜਿਹੜੀ ਪਿੰਡ 'ਚ ਹੀ ਸਾਈਡ ਤੇ ਹੋ ਗਈ ਤੇ ਬੱਚੇ ਵੀ ਉਹਦੇ ਨਾਲ ਹੀ ਚਲ ਗਏ। ਫਿਰ ਸਾਨੂੰ ਪਤਾ ਲੱਗਾ, ਫਿਰ ਪੁਲਿਸ ਗਈ ਮੌਕੇ ਤੇ। ਪੁਲਿਸ ਨੇ ਜਾ ਕੇ ਇਹਨਾਂ ਨੂੰ ਜਿਹੜਾ ਛਡਾਇਆ, ਘਲਾ ਕੇ ਤੇ ਫਿਰ ਹਸਪਤਾਲ ਭੇਜਿਆ। ਇਹਨਾਂ ਦਾ ਜਿਹੜੀ ਮੁੱਢਲੀ ਫਸਟ ਏਡ ਜਿਹੜੀ ਆ ਹਸਪਤਾਲ ਮਾਲਪੁਰ ਤੋਂ ਦਿੱਤੀ। ਤਾਂ ਕਰਕੇ ਇਹਨਾਂ ਦੇ ਉੱਤੇ ਜਿਹੜਾ ਵਾ ਉਹਨਾਂ ਨੂੰ ਸ਼ਰੇਆਮ ਕੁੱਟਮਾਰ ਕਰਨ, ਖੰਭੇ ਦੇ ਨਾਲ ਬੰਨ੍ਹਣ ਕਾਰਨ, ਇਹਨਾਂ ਦੀ ਵੀਡੀਓ ਵਾਇਰਲ ਕਰਨ ਕਰਕੇ ਇਹਨਾਂ ਨੂੰ ਜਿਹੜਾ ਵਾ ਉਹ ਭੱਦੀ ਸ਼ਬਦਾਵਲੀ ਵਰਤਣ ਕਰਕੇ ਪਰਚਾ ਜਿਹੜਾ ਦਰਜ ਕੀਤਾ ਗਿਆ।